Gurbani ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ Sikh ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨਾਂ ਚੈਨਲਾਂ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ Gurbani ਦੇ ਆਸ਼ੇ ਦੇ ਮੁਤਾਬਿਕ ਅਸੀਂ Gurbani ਨੂੰ ਸਮਝੀਏ ਤੇ ਆਪਣੇ ਤੇ ਅਪਲਾਈ ਕਰੀਏ ਔਰ ਜਿਹੜੇ ਜਿਹੜੇ ਸਾਡੇ ਵਿੱਚ ਕੋਈ ਭੁਲੇਖੇ ਜਾਂ ਕੁਝ ਵੀ ਹੈਗੇ ਆ, ਉਹਨਾਂ ਨੂੰ ਦੂਰ ਕਰੀਏ ਔਰ ਆਪਣਾ ਜੀਵਨ ਵਧੀਆ ਚਲਾਈਏ। ਇਹਦੇ ਵਿੱਚ ਮੇਰਾ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਹੜਾ ਪਿਛਲਾ ਟੌਪਿਕ ਕੀਤਾ ਸੀ, ਅਸੀਂ ਅੱਜ ਉਸੇ ਨੂੰ ਕੰਟੀਨਿਊ ਥੋੜਾ ਕਰਨਾ, ਕਿਉਂਕਿ ਉਹਦੇ ਵਿੱਚ ਕਈ ਸਵਾਲ ਸਾਡੇ ਕੋਲ ਆਏ ਆ।
ਜੀ।
ਅਸੀਂ ਕਿਤੇ ਦੇਖ ਕੇ ਅਣਡਿੱਠ ਕਰਨਾ, ਇਹਦੇ ਬਾਰੇ ਸਾਡੇ ਦੇਖਣ ਵਾਲਿਆਂ ਨੇ ਡਿਫਰੈਂਟ ਡਿਫਰੈਂਟ ਐਂਗਲ ਤੋਂ, ਡਿਫਰੈਂਟ ਡਿਫਰੈਂਟ ਪਹਿਲੂਆਂ ਤੋਂ ਸਵਾਲ ਸਾਨੂੰ ਕੀਤੇ ਆ। ਅਸੀਂ ਉਹਨਾਂ ਸਵਾਲਾਂ ਦੇ ਬਾਰੇ ਕੁਝ ਅੱਜ ਵਰਣਨ ਕਰਨਾ ਚਾਹੁੰਦੇ ਹਾਂ।
ਜੀ।
ਉਹ ਕਹਿੰਦੇ ਵੀ ਦੇਖ ਕੇ ਅਣਡਿੱਠ ਕੀਤਾ, ਜੇ ਕੋਈ ਬੰਦਾ ਗਲਤ ਕੰਮ ਕਰ ਰਿਹਾ, ਉਹਦੇ 'ਚ ਐਬ ਹੈਗੇ ਆ, ਸਭ ਕੁਝ ਹੈਗਾ, ਜੇ ਅਸੀਂ ਦੇਖ ਕੇ ਅਣਡਿੱਠ ਹੀ ਕਰੀ ਜਾਵਾਂਗੇ ਤੇ ਉਹਨੂੰ ਸੁਧਾਰਨ ਦਾ ਮੌਕਾ ਕਿੱਦਾਂ ਦੇਵਾਂਗੇ? ਅਸੀਂ ਆਫਟਰ ਆਲ ਦਵਾਂਗੇ, ਕਵਾਂਗੇ ਉਹਨੂੰ ਤਾਂ ਹੀ ਉਹ ਕੋਈ ਸੁਧਾਰ ਕਰੇਗਾ, ਜਾਂ ਉਹਨੂੰ ਕੋਈ ਨੌਲੇਜ ਦੇਵਾਂਗੇ ਜਾਂ ਕੁਝ ਕਰਾਂਗੇ। ਤੇ ਜੇ ਅਸੀਂ ਦੇਖ ਕੇ ਅਣਡਿੱਠ ਕਰ ਦਿੱਤਾ ਤੇ ਫਿਰ ਉਹਨੂੰ ਨੌਲੇਜ ਕਿੱਦਾਂ ਮਿਲੇਗੀ?
ਨਹੀਂ, ਦੇਖੋ, ਸਵਾਲ ਜਿਹੜਾ ਜਿਸ ਐਂਗਲ ਤੋਂ ਕੀਤਾ ਗਿਆ, ਆਪਣੇ ਆਪ ਵਿੱਚ ਬੜਾ ਭਾਵਪੂਰਤ ਸਵਾਲ ਆ।
ਹਾਂਜੀ, ਹਾਂਜੀ,
ਪਰ ਸਵਾਲ ਇਹ ਆ ਕਿ ਜਦੋਂ ਅਸੀਂ ਦੇਖ ਕੇ ਅਣਡਿੱਠ ਕਰਨ ਦੀ ਗੱਲ ਕਰਦੇ ਹਾਂ, ਅਸੀਂ ਪਹਿਲਾਂ ਜਿਹੜਾ ਪਹਿਲਾ ਐਪੀਸੋਡ ਸੀਗਾ ਉਹਦੇ 'ਚ ਇਸ ਗੱਲ ਨੂੰ ਥੋੜ੍ਹਾ ਜਿਹਾ ਅਸੀਂ ਟੱਚ ਕੀਤਾ ਸੀਗਾ ਕਿ ਦੇਖ ਕੇ ਅਣਡਿੱਠ ਕਰਨ ਦਾ ਭਾਵ ਜਿਹੜਾ ਉਹ ਸਮਝਣ ਦੀ ਲੋੜ ਆ ਸਾਨੂੰ। ਇਹਦਾ ਇਹ ਬਿਲਕੁਲ ਭਾਵ ਨਹੀਂ ਕਿ ਕੋਈ ਜਿਹੜਾ ਉਹ ਖੂਹ 'ਚ ਡਿੱਗ ਰਿਹਾ ਜਾ ਰਿਹਾ, ਉਹਨੂੰ ਨਹੀਂ ਪਤਾ ਕਿ ਖੂਹ ਆ। ਸਾਨੂੰ ਪਤਾ ਕਿ ਅਣਜਾਣ ਵਿਅਕਤੀ ਤੁਰਿਆ ਜਾ ਰਿਹਾ, ਜੇ ਦੋ ਕਦਮ ਹੋਰ ਪੁੱਟੂਗਾ ਖੂਹ 'ਚ ਡਿੱਗ ਪਊਗਾ, ਤਾਂ ਉੱਥੇ ਸਾਡਾ ਦੇਖ ਕੇ ਅਣਡਿੱਠ ਕਰਨਾ ਉਹ ਦੇਖ ਕੇ ਅਣਡਿੱਠ ਕਰਨਾ ਨਹੀਂ।
ਠੀਕ ਹੈ।
ਜਾਂ ਕੋਈ ਚੋਰੀ ਕਰ ਰਿਹਾ, ਕੋਈ ਵੀ ਐਸਾ ਹੋਰ ਕੋਈ ਕੁਕਰਮ ਕਰ ਰਿਹਾ ਜਿਹੜਾ ਕਿ ਇਨਸਾਨੀਅਤ ਤੇ ਘਾਤਕ ਆ, ਉਹਨਾਂ ਨੂੰ ਦੇਖ ਕੇ ਅਣਡਿੱਠ ਕਰਨਾ ਇਹ Gurbani ਜਾਂ Sikh ਇਤਿਹਾਸ ਦਾ ਜਿਹੜਾ ਇਹ ਸੰਕਲਪ ਨਹੀਂ ਰਿਹਾ, ਨਾ ਹੈਗਾ ਨਾ ਹੀ ਰਿਹਾ।
ਹਾਂਜੀ, ਠੀਕ ਹੈ।
ਇੱਥੇ ਵੀ ਆਪਾਂ ਗੱਲ ਜਿਹੜੀ ਪਹਿਲਾਂ ਕਰ ਚੁੱਕੇ ਹਾਂ, ਅਸੀਂ ਦੁਹਰਾਉਣਾ ਨਹੀਂ ਚਾਹੁੰਦੇ ਕਿ ਇਹਦੀ ਕਈ ਵਾਰ ਸਧਾਰਨ ਛੋਟੀਆਂ ਮੋਟੀਆਂ ਗੱਲਾਂ ਹੁੰਦੀਆਂ ਜਾਂ ਕਈ ਵਾਰ ਐਸੀ ਵੀ ਹੁੰਦੀਆਂ ਕਿ ਜਿਹਦੇ ਨਾਲ ਕਿਸੇ ਦਾ ਕੋਈ ਨੁਕਸਾਨ ਨਹੀਂ ਹੁੰਦਾ ਦੂਜਿਆਂ ਦਾ, ਉਹ ਆਪਣਾ ਨੁਕਸਾਨ ਕਰ ਰਿਹਾ ਹੁੰਦਾ, ਪਰ ਜੇਕਰ ਅਸੀਂ ਉਹਨੂੰ ਨਸ਼ਰ ਕਰ ਦਿੰਦੇ ਹਾਂ, ਉਹਨੂੰ ਰੌਲਾ ਪਾ ਦਿੰਦੇ ਹਾਂ, ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ ਜਿਹੜੀ ਆ ਉਹ ਸਧਾਰਨ ਜਿਹੀ ਗੱਲ ਜਦੋਂ ਅਸੀਂ ਜਿਹੜੀ ਆ ਉਹ ਲੀਕ ਆਊਟ ਕਰ ਦਿੰਦੇ ਹਾਂ, ਉਦੋਂ YouTube ਆਦਿ 'ਚ ਪਾ ਦਿੰਦੇ ਹਾਂ ਜਾਂ ਹੋਰ ਸੋਸ਼ਲ ਮੀਡੀਆ ਸਾਧਨ ਅਪਣਾ ਕੇ ਉਹ ਦੁਨੀਆ ਭਰ ਪਹੁੰਚਾ ਦਿੰਦੇ ਹਾਂ, ਉਹਦਾ ਲਾਭ ਕਿਸੇ ਨੂੰ ਕੁਝ ਨਹੀਂ ਹੁੰਦਾ, ਪਰ ਕੀ ਆ ਕਿ ਜਿਹਦੇ ਨਾਲ ਉਹ ਸੰਬੰਧਿਤ ਹੁੰਦੀ ਆ ਉਹ ਉਹਦਾ ਪਰਿਵਾਰ ਜਾਂ ਉਹਦੇ ਨਾਲ ਜੁੜੇ ਹੋਏ ਜਿਹੜੇ ਹੋਰ ਸੱਜਣ ਹੁੰਦੇ ਆ, ਕਈ ਵਾਰ ਉਹਨਾਂ ਦਾ ਜੀਵਨ ਜਿਹੜਾ ਉਹ ਨਰਕ ਬਣ ਜਾਂਦਾ।
ਹਾਂਜੀ ਹਾਂਜੀ,
ਉਦਾਹਰਨ ਵਜੋਂ ਜੇ ਮੰਨ ਲਓ ਕਿਸੇ ਦੀ ਬੱਚੀ ਬੱਚਾ ਮੰਨ ਲਓ ਕੋਈ ਉਹ ਗਲਤ ਹਰਕਤਾਂ ਕਰ ਰਹੇ ਆ ਜਾਂ ਕਿਸੇ ਐਸੀ ਸਿਚੁਏਸ਼ਨ ਵਿੱਚ ਅਸੀਂ ਉਹਨਾਂ ਨੂੰ ਦੇਖ ਲਿਆ, ਤਾਂ ਅਸੀਂ ਬਜਾਏ ਉਹ ਫੋਟੋ ਖਿੱਚ ਕੇ ਜਾਂ ਮੂਵੀ ਬਣਾ ਕੇ ਉਹ ਅਸੀਂ ਨਸ਼ਰ ਕਰ ਦਿੱਤੀ, ਸੋਸ਼ਲ ਮੀਡੀਆ ਪਾ ਦਿੱਤੀ, ਤਾਂ ਦੂਜਿਆਂ ਨੂੰ ਕੀ ਇਹਦਾ ਲਾਭ ਹੋਊਗਾ? ਪਰ ਜੇਕਰ ਚੰਗਾ ਹੁੰਦਾ ਕਿ ਅਸੀਂ ਉਹਨਾਂ ਨੂੰ ਬਾਅਦ ਵਿੱਚ ਜਾਂ ਉਹਦੇ ਪਰਿਵਾਰ ਨੂੰ ਜੇਕਰ ਅਸੀਂ ਮਹਿਸੂਸ ਕਰਦੇ ਹਾਂ ਤਾਂ ਅਸੀਂ ਉਹਦੇ ਪਰਿਵਾਰ ਜੇ ਜਾਣਦੇ ਹਾਂ ਤੇ ਅਸੀਂ ਉਹਨਾਂ ਨੂੰ ਦੱਸ ਸਕਦੇ ਹਾਂ ਵੀ ਸੁਚੇਤ ਕਰ ਸਕਦੇ ਹਾਂ ਵੀ ਤੁਹਾਡੇ ਬੱਚੇ ਗਲਤ ਰਾਹ ਤੁਰ ਰਹੇ ਆ। ਪਰ ਉਹਦੇ ਨਾਲ ਅਸੀਂ ਕੀ ਸੇਵਾ ਕਰ ਲਈ ਸਮਾਜ ਦੀ ਕਿ ਜੇਕਰ ਅਸੀਂ ਉਹਨਾਂ ਰੌਲਾ ਪਾ ਦਿੱਤਾ, ਦੂਜਿਆਂ ਨੂੰ ਦੱਸ ਦਿੱਤਾ ਵੀ ਆਹ ਦੇਖੋ, ਤਾਂ ਇਹਦੇ ਨਾਲ ਕੀ ਹੋਊਗਾ? ਕਈ ਪਰਿਵਾਰ ਜਿਹੜੇ ਆ ਉਹ ਤਬਾਹ ਹੋਏ ਆ ਇਸ ਕਾਰਨ ਕਿ ਜਿਹਦੇ ਕਿਸੇ ਨੂੰ ਕੋਈ ਲਾਭ ਨਹੀਂ ਸੀ, ਪਰ ਜਦੋਂ ਅਸੀਂ ਦੇਖ ਕੇ ਉਹਨੂੰ ਰੌਲਾ ਪਾ ਦਿੱਤਾ, ਲੋਕਾਂ ਤੱਕ ਪਹੁੰਚਾ ਦਿੱਤਾ, ਤਾਂ ਉਹਦੇ ਨਾਲ ਕੀ ਆ ਕਿ ਉਹਨਾਂ ਲੋਕਾਂ ਦੀ ਜ਼ਿੰਦਗੀ ਜਿਹੜੀ ਆ ਉਹਦੇ 'ਚ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਆ ਗਈਆਂ।
ਠੀਕ ਹੈ।
ਈਵਨ ਤੁਹਾਨੂੰ ਦੱਸਾਂ ਕਿ ਜਿਹੜਾ ਜੇ ਦੇਖੋ ਜਦੋਂ ਖੰਡੇ ਦੀ ਪੌਲ ਛਕਾਉਂਦੇ ਆ, ਉਦੋਂ ਜੇਕਰ ਕਿਸੇ ਨੇ ਪਹਿਲਾਂ ਖੰਡੇ ਦੀ ਪੌਲ ਲਈ ਆ ਤਾਂ ਬੱਜਰ ਕੁਰਿਆਤਾਂ ਵਿੱਚੋਂ ਕੋਈ ਕੁਰਿਆਤ ਕਰ ਲਵੇ ਤਾਂ ਉਹਨੂੰ ਦੁਬਾਰਾ ਖੰਡੇ ਦੀ ਪੌਲ ਲੈਣੀ ਪੈਂਦੀ ਹੈ, ਛਕਣੀ ਪੈਂਦੀ ਆ।
ਹਾਂਜੀ,
ਉਹ ਜਦੋਂ ਪੰਜਾਂ ਪਿਆਰਿਆਂ ਦੇ ਪੇਸ਼ ਹੁੰਦਾ ਤਾਂ ਉਹਨੂੰ ਉਸ ਸਮੇਂ ਪੁੱਛਦੇ ਆ, ਜਦੋਂ ਖਾਸ ਤੌਰ ਤੇ ਅੱਜ ਵੀ ਜਿਹੜੀ ਸਾਡੇ 'ਚ ਪਰੰਪਰਾ ਹੈਗੀ ਆ ਕਿ ਜੇ ਦੁਬਾਰਾ ਖੰਡੇ ਦੀ ਕੋਈ ਪੌਲ ਲੈਣਾ ਚਾਹੋ ਤਾਂ ਉਹ ਪਹਿਲਾਂ ਉਹਨੂੰ ਪੁੱਛਦੇ ਆ ਕਿ ਵੀ ਦੁਬਾਰਾ ਤੂੰ ਖੰਡੇ ਦੀ ਪੌਲ ਕਿਉਂ ਲੈ ਰਹੇ ਆ? ਤਾਂ ਉਹਨਾਂ ਦੀ ਜਿਹਨਾਂ ਨੂੰ ਦੱਸਦਾ ਉਸ ਸਮੇਂ ਉਹ Guru ਦਾ ਰੂਪ ਦੱਸਦਾ ਉਹਨਾਂ ਨੂੰ ਵੀ ਮੈਂ ਕਿਸੇ ਵਿਅਕਤੀ ਅੱਗੇ ਨਹੀਂ ਬਲਕਿ ਪੰਜਾਂ ਪਿਆਰਿਆਂ ਵਿੱਚ Guru ਵਰਤ ਰਹੇ ਆ, ਮੈਂ ਇਹਨਾਂ ਅੱਗੇ ਆਪਣਾ ਨਿਰਸੰਕੋਚ ਹੋ ਕੇ ਉਹ ਆਪਣੀ ਗਲਤੀ ਸਵੀਕਾਰ ਕਰਕੇ ਉਹਨਾਂ ਨਾਲ ਸਾਂਝੀ ਕਰਦਾ।
ਠੀਕ ਹੈ।
ਹੋਇਆ ਕੀ ਕਿ ਪੰਜਾਂ ਪਿਆਰਿਆਂ ਦੀ ਬੱਚੀ ਸੀ ਜਿਹੜੀ ਵਿਆਹੁਤਾ ਸੀ, ਉਹਨੇ ਦੱਸ ਦਿੱਤਾ ਕਿ ਮੇਰਾ ਜਿਹੜਾ ਇਸ ਤਰ੍ਹਾਂ ਮੇਰਾ ਕਿਸੇ ਦੂਜੇ ਮਰਦ ਨਾਲ ਜਿਹੜਾ ਉਹ ਸੰਬੰਧ ਹੋ ਗਿਆ, ਇਸ ਕਰਕੇ ਮੇਰਾ ਜਿਹੜਾ ਮੈਂ ਦੁਬਾਰਾ ਮੇਰੇ ਤੋਂ ਭੁੱਲ ਹੋਈ ਆ, ਬੱਜਰ ਕੁਰਹਿਤ ਹੋਈ ਆ, ਮੈਂ ਮਹਿਸੂਸ ਕਰਦੀ ਹਾਂ ਕਿ ਮੇਥੋਂ ਬਹੁਤ ਵੱਡੀ ਭੁੱਲ ਹੋਈ ਆ ਤੇ ਮੈਂ ਉਹਨੂੰ ਸੁਧਾਰਨ ਲਈ ਦੁਬਾਰਾ ਖੰਡੇ ਦੀ ਪੌਲ ਲੈਣਾ ਚਾਹੁੰਦੀ ਹਾਂ। ਉਹ ਪੰਜਾਂ ਪਿਆਰਿਆਂ ਵਿੱਚੋਂ ਉਹਨਾਂ ਦਾ ਜਾਣੋ ਪਛਾਣੋ ਸੀ, ਉਹਨੇ ਜਾ ਕੇ ਉਹਨਾਂ ਦੇ ਘਰ ਦੱਸ ਦਿੱਤਾ ਸਹੁਰੇ ਪਰਿਵਾਰ 'ਚ। ਹੋਇਆ ਕੀ, ਰੌਲਾ ਪੈ ਗਿਆ, ਉਹਨਾਂ ਦਾ ਛੱਡ ਛਡਾ ਹੋ ਗਿਆ। ਮਤਲਬ ਇੱਥੇ ਕੋਈ ਦੱਸੇ, ਇਹ ਕੋਈ ਸੇਵਾ ਨਹੀਂ ਨਿਭਾਈ ਉਹਨਾਂ ਨੇ।
ਹਾਂਜੀ,
ਮਤਲਬ ਇਸ ਤਰ੍ਹਾਂ ਬਹੁਤ ਸਾਰੀਆਂ ਇਹਦੇ ਕੋਈ ਉਦਾਹਰਨ ਜਿਹੜੀ ਆ, ਮਤਲਬ ਬਹੁਤ ਸਾਰੀਆਂ ਐਸੀਆਂ ਗੱਲਾਂ ਕਿ ਜਿਹਦੇ ਨਾਲ ਕਿਸੇ ਨੂੰ ਕੋਈ ਲਾਭ ਨਹੀਂ ਹੋਣਾ।
ਐਗਜ਼ਾਮ ਠੀਕ ਹੈ।
ਤੋ ਇਸ ਤਰ੍ਹਾਂ ਜਿਹੜੀਆਂ ਗੱਲਾਂ ਜਦੋਂ ਆਪਾਂ ਦੇਖ ਕੇ ਅਣਡਿੱਠ ਦੀ ਗੱਲ ਕਰਦੇ ਹਾਂ ਤਾਂ ਇਹ ਜਿਹੜੀਆਂ ਛੋਟੀਆਂ ਮੋਟੀਆਂ ਗੱਲਾਂ ਹੁੰਦੀਆਂ ਜਿਹੜੀਆਂ ਕਿ ਜਿਨ੍ਹਾਂ ਨਾਲ ਕਿਸੇ ਦਾ ਕੋਈ ਐਸਾ ਜਿਹੜਾ ਉਹ ਨੁਕਸਾਨ ਦੀ ਸੰਭਾਵਨਾ ਨਹੀਂ ਹੁੰਦੀ, ਜਿਹੜੀ ਕਿ ਵਿਅਕਤੀਗਤ ਕਿਸੇ ਦੀ ਕਮਜ਼ੋਰੀ ਹੁੰਦੀ ਆ ਜਾਂ ਉਹਦਾ ਜਿਹੜਾ ਲਾਚਾਰੀ ਹੋ ਸਕਦੀ ਆ।
ਹਾਂ, ਕੁਛ ਵੀ ਹੋ ਸਕਦਾ।
ਇਸ ਲਈ ਜਿਹੜਾ ਕਈ ਸਿਆਣੇ ਕਹਿੰਦੇ ਹੁੰਦੇ ਸੀ, ਜੇ ਤੁਸੀਂ ਕਿਸੇ ਦੇ ਘਰ ਜਾਂਦੇ ਹੋ ਤਾਂ ਜਾ ਕੇ ਤੁਸੀਂ ਆਪਣੀਆਂ ਅੱਖਾਂ ਜਿਹੜੀਆਂ ਉਹ ਨੀਵੇਂ ਰੱਖੋ, ਉਹਦਾ ਜਿਹੜਾ ਤੁਹਾਡਾ ਉਹ ਸਤਿਕਾਰ ਭੇਟ ਕਰ ਰਹੇ ਆ, ਤੁਹਾਨੂੰ ਜੀ ਆਇਆਂ ਆਖ ਰਹੇ ਆ, ਤੁਸੀਂ ਉਹ ਦੇਖੋ। ਜਦੋਂ ਉਸ ਘਰੋਂ ਵਾਪਸ ਤੁਰੋ, ਆਪਣੇ ਵੱਲ ਘਰ ਵੱਲ ਰਵਾਨਾ ਹੋਵੋ, ਤਾਂ ਆਪਣੀ ਜ਼ਬਾਨ ਨੂੰ ਕੰਟਰੋਲ ਵਿੱਚ ਰੱਖੋ, ਤਾਂ ਕਿ ਜੇਕਰ ਉਸ ਬੰਦੇ ਦੀ ਕੋਈ ਲਾਚਾਰੀ ਆ, ਗਰੀਬੀ ਆ, ਦਰਿਦਰਤਾ, ਤਾਂ ਉਹਨੂੰ ਆ ਕੇ ਤੁਸੀਂ ਲੋਕਾਂ 'ਚ ਨਾ ਭੰਡੋ।
ਠੀਕ
ਤਾਂ ਦੇਖ ਕੇ ਅਣਡਿੱਠ ਕਰਨ ਵਿੱਚ ਜਿਹੜਾ ਇੱਕ ਸੀਮਤ ਜਿਹਾ ਦਾਇਰਾ।
ਠੀਕ ਹੈ।
ਇਸ ਲਈ ਇੱਕ ਸਾਡੇ ਜਿਹੜੇ ਸੱਜਣ ਆ ਪ੍ਰੋਗਰਾਮ ਦੇਖਣ ਵਾਲੇ, ਉਹਨਾਂ ਨੇ ਕਿਹਾ ਜੀ ਤੁਸੀਂ ਜਾਂ ਕਿਹਾ, ਇਹਦਾ ਮਤਲਬ ਕਿ ਡਾਕਟਰ ਜਿਹੜਾ ਜੇ ਉਹ ਦੱਸੂਗਾ ਨਾ ਕਿ ਵੀ ਤੈਨੂੰ ਆਹ ਬਿਮਾਰੀ ਆ, ਦੇਖ ਕੇ ਅਣਡਿੱਠ ਕਰ ਜਾਵੇ ਤੇ ਫਿਰ ਕੀ ਬਣੂਗਾ? ਇਹ ਨਹੀਂ, ਇਸ ਭਾਵ 'ਚ ਨਹੀਂ। ਜਿਹੜਾ ਹਰ ਜਿਹੜੀ ਕੋਈ ਗੱਲ ਹੁੰਦੀ ਹੈ, ਜੋ ਫਰੇਜ਼ ਵਰਤਦੇ ਆ, ਉਹਦਾ ਇੱਕ ਬਕਾਇਦਾ ਉਹਦਾ ਇੱਕ ਪ੍ਰਕਰਨ ਹੁੰਦਾ, ਪ੍ਰਸੰਗ ਹੁੰਦਾ, ਇੱਕ ਦਾਇਰਾ ਹੁੰਦਾ, ਜਿਹਦੇ ਵਿੱਚ ਕਿ ਉਹਨੂੰ ਜਿਹੜਾ ਹੀ ਉੱਥੇ ਹੀ ਵਰਤਿਆ ਜਾਂਦਾ। ਇੱਥੇ ਜਿਹੜਾ ਉਹ ਸਮੁੱਚੇ ਰੂਪ ਜਿਹਨੇ ਕਿ ਹਰ ਪਾਸੇ ਅਸੀਂ ਉਹਨੂੰ ਲਾਉਣਾ ਹੁੰਦਾ। ਜੇਕਰ ਜਿੱਦਾਂ ਖੇਡ ਦੇ ਮੈਦਾਨ ਵਿੱਚ ਜੋ ਬੱਚੇ ਟ੍ਰੇਨਿੰਗ ਲੈਂਦੇ ਆ, ਖਿਡਾਰੀ ਲੈਂਦੇ ਆ, ਜਿਹੜਾ ਕੋਚ ਹੁੰਦਾ ਉਹਨੂੰ ਦੱਸਦਾ ਵੀ ਤੁਹਾਡੇ 'ਚ ਆਹ ਕਮੀ ਆ, ਇੱਥੇ ਸੁਧਾਰ ਕਰਨ ਦੀ ਲੋੜ ਆ। ਉੱਥੇ ਉਹ ਦੇਖ ਕੇ ਅਣਡਿੱਠ ਨਹੀਂ ਕਰ ਸਕਦਾ। ਜੇ ਕਰਦਾ ਤਾਂ ਉਹ ਬੇਈਮਾਨੀ ਕਰ ਰਿਹਾ।
ਹਾਂਜੀ, ਇਸੇ ਤੇ ਅਗਲਾ ਸਵਾਲ ਐਸੇ ਤੇ ਹੀ ਸੀ ਕਿ ਉਹ ਸੁਧਾਰ ਕਿੱਦਾਂ ਕਰੇਗਾ ਜੇ ਉਹਨੂੰ ਇੰਡੀਵਿਜੂਅਲ ਕਰੀਏ ਅਸੀਂ, ਕੋਈ ਸਮਾਜਿਕ ਲੈਵਲ ਤੇ ਜਾਂ ਪਰਸਨਲ ਲੈਵਲ ਤੇ।
ਉੱਥੇ ਜ਼ਰੂਰੀ ਹੋ ਜਾਂਦਾ। ਹਾਂ,
ਜੇ ਅਸੀਂ ਦੇਖ ਕੇ ਅਣਡਿੱਠ ਕਰ ਦਿੱਤਾ ਤੇ ਉਹਨੂੰ ਜਾਂ ਪਾਰਟਿਕੂਲਰ ਦੱਸਾਂਗੇ ਨਹੀਂ ਤਾਂ ਉਹ ਸੁਧਾਰ ਕਿੱਦਾਂ ਹੋਏਗਾ?
ਨਹੀਂ ਨਹੀਂ, ਦੇਖੋ ਉਹਦਾ ਮਤਲਬ ਹੈ ਹੀ ਦੱਸਿਆ, ਜਿਵੇਂ ਡਾਕਟਰ ਦੀ ਗੱਲ ਆ, ਉਦਾਹਰਨ ਆ, ਜੇ ਜਿਸ ਤਰ੍ਹਾਂ ਖਿਡਾਰੀਆਂ ਦੀ ਕੋਚ ਦੀ ਗੱਲ ਆ, ਉਹ ਦੱਸਦਾ, ਜਾਂ ਹੋਰ ਵੀ ਅਸੀਂ ਬੱਚਿਆਂ ਦੇ ਦੇਖਦੇ ਹਾਂ ਤਾਂ ਅਸੀਂ ਜਿਹੜਾ ਉਹਨਾਂ ਨੂੰ ਦੱਸਦੇ ਹੀ ਹਾਂ।
ਹਾਂਜੀ,
ਹਾਂ, ਜੇਕਰ ਅਸੀਂ ਨਹੀਂ ਦੱਸਦੇ, ਮਤਲਬ ਅਸੀਂ ਉਹਨਾਂ ਦੇ ਹਿਤੈਸ਼ੀ ਨਹੀਂ।
ਠੀਕ
ਇਸ ਲਈ ਜਦੋਂ ਕਬੀਰ ਸਾਹਿਬ ਕਹਿੰਦੇ ਆ ਕਿ ਨਿੰਦਕ ਸੋ ਜੋ ਨਿੰਦਾ ਹੋ ਰਿਹਾ ਹੈ, ਤਾਂ ਇਸ ਪਹਿਲੂ ਨੇ ਜਿਹੜਾ ਸਾਡੇ ਸਾਹਮਣੇ ਰੱਖਿਆ ਹੋਇਆ ਕਿ ਅਸਲ ਸੱਜਣਤਾਈ ਇਹ ਨਹੀਂ ਕਿ ਤੁਸੀਂ ਮੇਰੀ ਕਮਜ਼ੋਰੀ ਦੇਖ ਰਹੇ ਹੋ ਔਰ ਤੁਹਾਨੂੰ ਤੁਸੀਂ ਜਾਣਦੇ ਵੀ ਹੋ, ਸਮਝਦੇ ਹੋ ਵੀ ਇਹਦੇ ਨਾਲ ਮੈਨੂੰ ਨੁਕਸਾਨ ਹੋਊਗਾ, ਬਦਨਾਮੀ ਹੋਊਗੀ ਜਾਂ ਮੇਰੇ ਲਈ ਹਿੱਤ ਵਿੱਚ ਨਹੀਂ, ਤਾਂ ਤੁਸੀਂ ਇਹ ਦੱਸਣ ਲਈ ਕਿ ਨਹੀਂ ਮੈਂ ਕਾਹਨੂੰ ਦੱਸਾਂ, ਮੇਰੀ ਸੱਜਣਤਾਈ ਹੈ, ਨਾਰਾਜ਼ ਨਾ ਹੋ ਜਾਵੇ, ਤਾਂ ਤੁਸੀਂ ਅੱਖਾਂ ਬੰਦ ਕਰ ਲੈਂਦੇ ਹੋ, ਅੱਖਾਂ ਮੀਚ ਲੈਂਦੇ ਹੋ, ਚੁੱਪ ਰਹਿੰਦੇ ਹੋ, ਤਾਂ ਇਹ ਸੱਜਣਤਾਈ ਨਹੀਂ। ਇਸ ਲਈ ਦੇਖ ਕੇ ਅਣਡਿੱਠ ਕਰਨਾ ਜਿਹੜਾ ਨਹੀਂ ਦੇਖ ਕੇ ਅਣਡਿੱਠ ਕਰਨਾ, ਮੰਨ ਲਓ ਜੇ ਮੈਥੋਂ ਕੋਈ ਭੁੱਲ ਹੁੰਦੀ, ਤੁਸੀਂ ਦੇਖਿਆ, ਤੁਸੀਂ ਮੈਨੂੰ ਪੜ੍ਹਦੇ ਵੀ ਕਹਿ ਸਕਦੇ ਹੋ
ਠੀਕ,
ਕਿ ਭਾਈ ਆਹ ਜਿਹੜੀ ਤੇਰੇ 'ਚ ਕਮਜ਼ੋਰੀ ਆ, ਗਲਤੀ ਆ, ਤੂੰ ਸੁਧਾਰ ਲੈ।
ਸੁਧਾਰ,
ਔਰ ਕਈ ਵਾਰ ਬੰਦੇ ਨੂੰ ਆਪਣੇ ਆਪ ਮਹਿਸੂਸ ਹੋ ਜਾਂਦਾ ਕਿ ਮੈਂ ਜੋ ਕੀਤਾ ਵੀ ਗਲਤ ਆ, ਇਹ ਵਿਅਕਤੀ ਮੇਰਾ ਜਾਣ ਰਿਹਾ, ਦੇਖ ਰਿਹਾ, ਤਾਂ ਮੈਂ ਕੋਸ਼ਿਸ਼ ਕਰਦਾ ਕਿ ਦੁਬਾਰਾ ਮੈਂ ਇਹ ਗਲਤੀ ਨਾ ਕਰਾਂ।
ਠੀਕ
ਕਿਸੇ ਨੂੰ ਗਲਤੀ ਸੁਧਾਰਨਾ ਗੱਲ ਹੋਰ ਆ, ਪਰ ਉਹਦੀ ਗਲਤੀ ਲੱਭ ਕੇ ਉਹਦੇ ਜੀਵਨ ਨੂੰ ਨਰਕ ਬਣਾ ਦੇਣਾ, ਇਹ ਬਿਲਕੁਲ ਜਿਹੜਾ ਬਿਲਕੁਲ ਵੱਖਰੇ ਐਂਗਲ ਤੋਂ ਦੇਖਣਾ।
ਠੀਕ ਠੀਕ,
ਦੇਖੋ ਆਪਾਂ ਅੱਗੇ ਵੀ ਕਿੰਨਾ ਉਦਾਹਰਨ ਦਿੱਤੀ ਆ ਮਾਂ ਦੀ, ਕਿ ਮਾਂ ਬੱਚੇ ਨੂੰ ਉਹਦੀਆਂ ਗਲਤੀਆਂ ਕਾਰਨ ਜੇ ਨਾਰਾਜ਼ ਹੋ ਕੇ ਜਾਂ ਜਿੱਦ ਕਰਦਾ ਤਾਂ ਉਹਨੂੰ ਦੋ ਚਪੇੜਾਂ ਹੀ ਮਾਰ ਦਿੰਦੀ ਆ, ਪਰ ਉਹ ਮਾਂ ਦੀਆਂ ਚਪੇੜਾਂ ਬੱਚੇ ਦੀ ਬਰਬਾਦੀ ਲਈ ਨਹੀਂ, ਬਲਕਿ ਉਹਦੀ ਜ਼ਿੰਦਗੀ ਸਵਾਰਨ ਲਈ ਆ।
ਬਿਲਕੁਲ।
ਦੂਜਾ ਵਿਅਕਤੀ ਮਾਰਦਾ, ਦੁਸ਼ਮਣ ਮਾਰਦਾ, ਉਹ ਉਹਨੂੰ ਬਚਾਉਣ ਲਈ ਨਹੀਂ, ਉਹਦੀ ਜ਼ਿੰਦਗੀ ਲਈ ਨਹੀਂ, ਉਹਦੀ ਬਰਬਾਦੀ ਲਈ ਜਾਂ ਉਹਨੂੰ ਮਾਰਨ ਲਈ ਮਾਰਦਾ। ਇਸ ਲਈ ਦੇਖੋ, ਜਿਹੜੀ ਮਾਂ ਜਿਹੜੀ ਕਿ ਸਭ ਕੁਝ ਸਹਿ ਲੈਂਦੀ ਆ, ਪਰ ਬੱਚੇ ਦੀਆਂ ਅੱਖਾਂ ਵਿੱਚੋਂ ਹੰਝੂ ਨਹੀਂ ਵੇਖ ਸਕਦੀ। ਪਰ ਜੇਕਰ ਬੱਚਾ ਜ਼ਿੱਦ ਕਰਦਾ, ਅੱਗ ਦੀਆਂ ਲਾਟਾਂ ਬਲਦੀਆਂ ਦੇਖ ਕੇ ਉਹਦੇ ਸੁਭਾਅ ਨੂੰ ਨਹੀਂ ਜਾਣਦਾ ਕਿ ਵੀ ਅੱਗ 'ਚ ਮੈਂ ਹੱਥ ਪਾਊਂਗਾ ਤੇ ਹੱਥ ਮੇਰਾ ਸੜ ਜਾਊਗਾ, ਬੱਚੇ ਨੂੰ ਨਹੀਂ ਪਤਾ, ਪਰ ਉਹ ਦੌੜਦਾ ਅੱਗ ਵੱਲ, ਤਾਂ ਮਾਂ ਕਦੀ ਵੀ ਬੱਚੇ ਨੂੰ ਇਜਾਜ਼ਤ ਨਹੀਂ ਦਿੰਦੀ।
ਹਾਂਜੀ, ਨਹੀਂ ਦਿੰਦੇ, ਠੀਕ।
ਭਾਵੇਂ ਬੱਚਾ ਜ਼ਿੱਦ ਕਰੇ, ਰੋਵੇ, ਕੁਰਲਾਵੇ, ਇੱਥੋਂ ਤੱਕ ਆਖਦੇ ਤੂੰ ਮੇਰੀ ਮਾਂ ਹੀ ਨਹੀਂ, ਤੂੰ ਤਾਂ ਮੇਰੀ ਵੈਰਨ ਹੈ। ਮਾਂ ਸਭ ਕੁਝ ਸੁਣ ਲੈਂਦੀ ਹੈ, ਬਰਦਾਸ਼ਤ ਕਰ ਲਊਗੀ, ਪਰ ਕਦੀ ਵੀ ਬੱਚੇ ਨੂੰ ਅੱਗ ਵਿੱਚ ਹੱਥ ਪਾਉਣ ਦੀ ਇਜਾਜ਼ਤ ਨਹੀਂ ਦੇਊਗੀ। ਤੋ ਲਈ ਦੇਖ ਕੇ ਅਣਡਿੱਠ ਕੀਤੇ ਦਾ ਜੋ ਸੰਕਲਪ ਆ, ਸਾਨੂੰ ਉਹ ਸਮਝਣ ਦੀ ਲੋੜ ਆ ਕਿ ਜਿੱਥੇ ਜਿਹੜਾ ਬੋਲਣਾ ਬਣ ਆਇਆ, ਉੱਥੇ ਜਿਹਦੇ ਨਾਲ ਕੋਈ ਉਹਦਾ ਹਿੱਤ ਜੁੜਿਆ ਹੋਇਆ, ਜਿਹਦੇ ਸੁਧਾਰ ਦੀ ਭਾਵਨਾ। ਇਸ ਲਈ ਜਦੋਂ ਆਪਾਂ ਪਿਛਲੀ ਵਾਰ Gurbani ਦਾ ਪਾਵਨ ਫਰਮਾਨ ਜਿਹੜਾ ਉਹ ਦਰਸ਼ਕਾਂ ਨਾਲ ਸਾਂਝਾ ਵੀ ਕੀਤਾ ਸੀਗਾ ਕਿ ਜੋ ਦੇਖੈ ਛਿਦਰ ਤੋਂ ਨਿੰਦਕ ਉਮਾਹੈ, ਭਲੋ ਦੇਖ ਦੁੱਖ ਭਰੀਐ। ਤੋ ਸਾਡੇ ਅੰਦਰ ਜਿਹੜੀ ਇਹ ਰੁਚੀ ਹੋਣੀ ਚਾਹੀਦੀ ਆ ਸੁਧਾਰ ਦੀ, ਅਗਲੇ ਦੀ ਭਲੇ ਦੀ, ਉਹ ਤਾਂ ਹਮੇਸ਼ਾ ਰਹਿਣੀ ਚਾਹੀਦੀ ਆ। ਪਰ ਇਸ ਖਿਆਲ ਨਾਲ ਕਿ ਹੁਣ ਮੈਨੂੰ ਇਹਦੀ ਗਲਤੀ ਲੱਭ ਪਈ ਆ, ਮੈਂ ਜਸਬੰਦ ਦੱਸ ਨਾ ਦੇਵਾਂ ਤਾਂ ਮੈਨੂੰ ਹੁਣ ਤੇ ਚੈਨ ਨਹੀਂ ਆਊਗਾ, ਜਿਹੜੀ ਉਹ ਪ੍ਰਸ਼ਾਦਾ ਪਚਣ ਲੱਗਾ, ਉਹ ਜਿਹੜੀ ਧਾਰਨਾ, ਉਸ ਧਾਰਨਾ ਤੋਂ ਸਾਨੂੰ ਇਹ ਸ਼ਬਦ ਜਿਹੜੇ ਉਹ ਵਰਜਦੇ ਆ, ਰੋਕਦੇ ਆ।
ਠੀਕ ਹੈ ਜੀ।
ਜੀ, ਜਿਹੜਾ
ਅੱਛਾ, ਅਗਲਾ ਸਵਾਲ ਇਹਦੇ 'ਚ ਉੱਠਦਾ ਜਿਹੜਾ ਕਿ ਜਦੋਂ ਅਸੀਂ ਕਿਸੇ ਨਾਲ ਜੇ ਇਹਦੇ ਬਾਰੇ ਕੋਈ ਦੇਖ ਕੇ ਕੋਈ ਕੁਕਰਮ ਹੋ ਗਿਆ ਜਾਂ ਕੋਈ ਜੇ ਗੱਲ ਹੀ ਨਹੀਂ ਕਰਦੇ, ਤਾਂ ਅਸੀਂ ਇੱਕ ਡਾਇਲੌਗ ਦਾ ਜਿਹੜਾ ਸੰਵਾਦ ਦਾ ਦਰਵਾਜ਼ਾ ਬੰਦ ਕਰ ਦਿੰਦੇ ਹਾਂ।
ਜੀ
ਕੀ ਸਾਨੂੰ ਦੇਖ ਕੇ ਅਣਡਿੱਠ ਕਰਨ ਨਾਲ ਇਹ ਉਹਦਾ ਆਊਟਕਮ ਨਹੀਂ ਆਏਗਾ ਕਿ ਅਸੀਂ ਕੋਈ ਡਾਇਲੌਗ ਜਾਂ ਕਿਸੇ ਚੀਜ਼ ਦਾ ਬਿਲਕੁਲ ਅੱਜ ਇੱਕ ਦਰਵਾਜ਼ਾ ਬੰਦ ਕਰ ਦਿੰਦੇ ਹਾਂ?
ਨਹੀਂ, ਬਿਲਕੁਲ ਗੱਲ ਠੀਕ ਆ, ਪਰ ਉਹ ਫਿਰ ਦੇਖਣਾ ਪਊਗਾ ਕਿ ਵਿਅਕਤੀ ਕਿਹੜਾ, ਕੌਣ, ਜਿਹਦਾ ਆਪਾਂ ਦੇਖ ਕੇ ਨਿੱਠ ਗੱਲ ਕਰ ਰਹੇ ਹਾਂ, ਉਹ ਹੈ ਕੌਣ ਆ, ਪਰਿਸਥਿਤੀ ਕੈਸੀ ਆ, ਸਾਡੇ ਨਾਲ ਸੰਬੰਧ ਕੀ ਆ, ਔਰ ਜੋ ਕਰ ਰਿਹਾ ਉਹਦਾ ਆਮ ਸਮਾਜ ਉੱਤੇ ਜਾਂ ਦੂਜਿਆਂ ਉੱਤੇ ਉਹਦਾ ਕੀ ਅਸਰ ਪਊਗਾ।
ਠੀਕ
ਬਸ ਸਭ ਕੁਝ ਦੇਖਣ ਦੀ ਲੋੜ ਆ ਕਿ ਜਿੱਥੇ ਬੋਲਣਾ ਬਣ ਆਇਆ ਉੱਥੇ ਬੋਲਣ ਦੀ ਜ਼ਰੂਰਤ ਆ, ਉੱਥੇ ਚੁੱਪ ਨਹੀਂ ਰਹਿਣਾ, ਬਲਕਿ ਬੋਲਣਾ ਹੀ ਸਹੀ ਅਰਥਾਂ ਵਿੱਚ ਧਰਮ ਦੀ ਪਾਲਣਾ ਕਰਨਾ।
ਠੀਕ
ਜਿੱਥੋਂ ਤੱਕ ਡਾਇਲਾਗ ਦਾ ਸਵਾਲ ਆ, ਉਹ ਜ਼ਰੂਰੀ ਹੋ ਜਾਂਦਾ ਜੇ ਤੁਹਾਡੀ ਨੀਅਤ ਚੰਗੀ ਆ।
ਦੇਖੋ, ਜੇ ਤੁਸੀਂ ਸ਼ਬਦ ਉਹੀ ਹੁੰਦੇ ਆ ਜਿਹੜੇ ਕਿ ਮੰਨ ਲਓ ਤੁਸੀਂ ਕਿਸੇ ਦਾ ਜਿਹੜਾ ਕੋਈ ਭਰਾ ਜਾ ਰਿਹਾ ਤੇ ਉਹ ਭੈਣ ਨੂੰ ਕਹਿ ਦੇਵੇ ਤੇਰੇ ਵੀਰ ਜੀ ਜਾ ਰਹੇ ਆ, ਤੇ ਜੇਕਰ ਉਹੀ ਜਿਹੜੀ ਗੱਲ ਆ ਦੱਸਣ ਲਈ ਵੀ ਤੇਰਾ ਭਰਾ ਜਾ ਰਿਹਾ, ਤਾਂ ਕਿ ਜੋ ਸ਼ਬਦ ਗਲਤ ਵਰਤੋਂ ਕਰੇ ਕਿ ਤੇਰੀ ਮਾਂ ਦੇ ਖਸਮ ਦਾ ਜਾਂ ਤੇਰੀ ਮਾਂ ਦਾ ਜਿਹੜਾ ਉਹ ਪੁੱਤਰ ਜਾ ਰਿਹਾ, ਗੱਲ ਤੇ ਉਹੀ ਆ, ਪਰ ਉਹ ਸ਼ਬਦ ਵੀ ਜਿਹੜੇ ਦੋਵਾਂ 'ਚ ਫਰਕ ਜਿਹੜਾ।
ਠੀਕ ਹੈ।
ਤੋ ਇਸ ਲਈ ਜਿਹੜੀ ਬੰਦੇ ਦੀ ਦੂਜੀ ਗੱਲ ਹੈ, ਬੰਦੇ ਦੀ ਮਨਸ਼ਾ ਕੀ ਹੈ ਪਿੱਛੇ। ਤਾਂ ਲੱਗਦਾ ਜਿਹੜਾ ਹੁੰਦਾ ਕਿ ਅਸੀਂ ਗੱਲ ਕਰਦੇ ਹਾਂ, ਪਰ ਅਸੀਂ ਕਰਦੇ ਕੀ ਅਗਲੇ ਨੂੰ ਨੀਵਾਂ ਦਿਖਾਉਣ ਲਈ। ਦੇਖੋ, ਬਹੁਤ ਸਾਰੀਆਂ ਗੱਲਾਂ ਹੁੰਦੀਆਂ ਜਿਹੜੀਆਂ ਕਿ ਮੰਨ ਲਓ ਕਿਸੇ ਦਾ ਕੋਈ ਤੁਰੇ ਜਾ ਬੈਠੇ, ਸਭਾ 'ਚ ਬੈਠੇ ਆ, ਕਿਸੇ ਦਾ ਬੇਧਿਆਨੀ ਵੀ ਜਿਹੜਾ ਉਹ ਜਿਹੜਾ ਕੋਈ ਉਹਦਾ ਕੁੜਤਾ ਪਜਾਮਾ ਜਿਹੜਾ ਉਹ ਕਿਤੋਂ ਪਾਟ ਗਿਆ ਜਾਂ ਐਸੀ ਜਦੋਂ ਪਾਟ ਗਿਆ ਜਿਹਦਾ ਕਿ ਅਸੀਂ ਆਮ ਜਿਹੜਾ ਉਹ ਪ੍ਰਦਰਸ਼ਨ ਨਹੀਂ ਕਰਦੇ ਉਸ ਅੰਗ ਦੀ, ਤਾਂ ਅਸੀਂ ਉਹਨੂੰ ਪਰਦੇ ਨਾਲ ਜਾ ਕੇ ਦੱਸ ਵੀ ਸਕਦੇ ਹਾਂ। ਬਜਾਏ ਜੇ ਜਾਂ ਉੱਥੋਂ ਖੜੇ ਹੋ ਕੇ ਅਨਾਉਂਸ ਕਰ ਦਈਏ ਵੀ ਭਾਈ ਸਾਹਿਬ ਜੀ, ਗੱਲ ਤੇ ਉਹੀ ਆ ਪਰ ਫਰਕ ਕਿੰਨਾ। ਇੱਕ ਇੱਕ ਉਹਨੂੰ ਜਾ ਕੇ ਸਹਿਜੇ ਨਾਲ ਪਿਆਰ ਨਾਲ ਕਹਿ ਦੇਣਾ, ਉਹਦਾ ਧਿਆਨ ਦਵਾ ਦੇਣਾ। ਇਹ ਕਿਹਾ ਕਿ ਅਨਾਉਂਸ ਕਰਕੇ ਜਿਹੜੇ ਸਾਰੇ ਉਹਨਾਂ ਨੂੰ ਦੱਸ ਕੇ ਦੱਸਣਾ ਵੀ ਭਾਈ ਸਾਹਿਬ ਤੁਸੀਂ ਆਪਣਾ ਠੀਕ ਕਰ ਲਵੋ। ਗੱਲ ਤੇ ਭਾਵੇਂ ਉਹੀ ਆ ਪਰ ਫਰਕ ਆ ਦੋਵਾਂ ਵਿੱਚ। ਜੋ ਸਾਡੀ ਮਨਸ਼ਾ ਹੈਗੀ ਆ, ਇੱਕ ਦੀ ਮਨਸ਼ਾ ਜਿਹੜੀ ਆ ਬੜਾ ਖੋਟਾ ਪਾਣਾ, ਉਹ ਦੂਜੇ ਨੂੰ ਨੀਵੇਂ ਦਿਖਾਉਣ ਦੀ ਭਾਵਨਾ, ਦੂਜੇ ਜਾ ਕੇ ਅਗਲਾ ਪਰਦਾ ਢੱਕਣਾ ਕਿ ਭਾਈ ਤੂੰ ਸੰਭਲ ਸਭਾ 'ਚ ਬੈਠੇ ਆ ਆਪਾਂ ਤੇ ਤੈਨੂੰ ਬੇਧਿਆਨੀ ਵਿੱਚ ਐਸਾ ਹੋ ਰਿਹਾ, ਤੂੰ ਠੀਕ ਕਰ ਲੈ ਆਪਣਾ। ਦੋਵੇਂ ਫਰਕ ਆ। ਇਸ ਲਈ ਜਿਹੜਾ ਉਹ ਡਿਪੈਂਡ ਕਰਦਾ ਕਿ ਨਿਰਭਰ ਕਰਦਾ ਕਿ ਸਿਚੁਏਸ਼ਨ ਕੈਸੀ ਆ, ਫਿਰ ਫਰਕ ਉਹਦੇ ਨਾਲ ਕੀ ਪੈ ਰਿਹਾ ਔਰ ਉਹ ਜਿਹੜਾ ਵਿਅਕਤੀ ਕੌਣ ਆ, ਸਭ ਕੁਝ ਜਿਹੜਾ ਸਹੀ ਜਿਹੜਾ ਉਹਨੂੰ ਧਿਆਨ ਵਿੱਚ ਰੱਖਣ ਦੀ ਲੋੜ ਆ ਜੀ।
ਹੁਣ ਇੱਥੇ ਇਹਦੇ ਵਿੱਚੋਂ ਇੱਕ ਹੋਰ ਸਵਾਲ ਆਉਂਦਾ ਹੈ ਕਿ ਜੇ ਇੱਕ ਬੰਦਾ ਦੁਬਾਰਾ ਦੁਬਾਰਾ ਗਲਤੀ ਕਰਦਾ, ਅਸੀਂ ਉਹਨੂੰ ਕਿੰਨੀ ਵਾਰੀ ਅਣਡਿੱਠ ਕਰਨਾ, ਕਿੰਨੀ ਵਾਰੀ ਫੋਰਗਿਵ ਕਰੀ ਜਾਣਾ?
ਜੀ।
ਮੰਨ ਲਓ ਅਸੀਂ ਗੱਲ ਵੀ ਇੱਕ ਵਾਰੀ ਕਰਦੇ ਹਾਂ, ਦੋ ਵਾਰੀ ਕਰਦੇ ਹਾਂ ਉਹਦੇ ਨਾਲ, ਫਿਰ ਵੀ ਉਹ ਕਰਦਾ, ਫਿਰ ਵੀ ਅਣਡਿੱਠ ਕਰੀਏ ਕਿ ਫਿਰ ਐਕਸ਼ਨ ਲਈਏ?
ਇਹਦੇ ਦੇਖੋ ਦੋ ਪਹਿਲੂ ਆ। ਪਹਿਲੀ ਗੱਲ ਇਹ ਹੈ ਕਿ ਜੇ ਕੋਈ ਸੱਚਮੁੱਚ ਐਸਾ ਕੋਈ ਗਲਤੀ ਕਰ ਰਿਹਾ ਜਿਹੜੀ ਕਿ ਬੱਜਰ ਗਲਤੀ ਆ, ਜਿਹੜੀ ਕਿ ਨੁਕਸਾਨਦਾਇਕ ਆ, ਉਹ ਤਾਂ ਪਹਿਲੀ ਵਾਰ ਵੀ ਅਣਡਿੱਠ ਕਰਨ ਦੀ ਲੋੜ ਨਹੀਂ। ਮੰਨ ਲਓ ਕੋਈ ਚੋਰੀ ਕਰ ਰਿਹਾ, ਹੇਰਾ ਫੇਰੀ ਕਰ ਰਿਹਾ, ਉਹ ਤਾਂ ਪਹਿਲੀ ਵਾਰ ਵੀ ਜਿਹੜੀ ਉਹ ਲੁਕਾਉਣ ਦੀ ਲੋੜ ਨਹੀਂ। ਦੂਜੀ ਗੱਲ ਜਿਹੜੀ ਆ ਕਿ ਜਦੋਂ ਅਸੀਂ ਆਪਣੇ ਬੱਚੇ ਸਾਡੇ ਜਿਹੜੇ ਆ ਜਾਂ ਜਿਹੜੇ ਸਾਡੇ ਆਪਣੇ ਆ, ਬੱਚਿਆਂ ਦੀ ਅਸੀਂ ਕਿੰਨੀਆਂ ਗਲਤੀਆਂ ਨਜ਼ਰਅੰਦਾਜ਼ ਕਰਦੇ ਆ, ਕਿੰਨੀ ਵੀ ਗਲਤੀ ਕਰ ਜਾਣ ਤਾਂ ਅਸੀਂ ਉਹਨਾਂ ਦੇ ਪਰਦਾ ਜ਼ਰੂਰ ਪਾਵਾਂਗੇ, ਪਰ ਕੋਸ਼ਿਸ਼ ਕਰਾਂਗੇ ਸਾਡੇ ਭੈਣ ਭਰਾਵਾਂ ਨੂੰ ਨਾ ਪਤਾ ਲੱਗੇ ਕਿ ਸਾਡੇ ਬੱਚੇ ਨੇ ਆਹ ਗਲਤੀ ਕੀਤੀ ਆ, ਉਹਦਾ ਹਿਸਾਬ ਕਿਤਾਬ ਨਹੀਂ ਰੱਖਦੇ। ਜਾਂ Guru ਸਾਹਿਬ ਬਾਣੀ 'ਚ ਉਦਾਹਰਨ ਦਿੰਦੇ ਆ ਕਿ ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ। ਉਹ ਗਿਣਤੀ ਗਿਣਤੀ ਕਰਦੀ ਹੀ ਨਹੀਂ।
ਫਿਰ ਇੱਕ ਹੋਰ ਪਹਿਲੂ ਆ ਕਿ ਅਸੀਂ ਆਪਣੇ ਵੱਲ ਨਜ਼ਰ ਮਾਰੀਏ ਕਿ ਅਸੀਂ ਜਦੋਂ ਰੱਬ ਤੋਂ, Guru ਤੋਂ ਜਾਂ ਫਿਰ ਦੂਜਿਆਂ ਤੋਂ ਅਸੀਂ ਆਪਣੀ ਗਲਤੀਆਂ ਦੀ ਭੁੱਲ ਮੰਗਦੇ ਹਾਂ, ਤਾਂ ਅਸੀਂ ਕੀ ਆਸ ਕਰਦੇ ਹਾਂ? ਅਸੀਂ ਕਦੇ ਸੋਚਦੇ ਹਾਂ ਵੀ ਅਸੀਂ ਤਾਂ ਹਮੇਸ਼ਾ ਕਹਿੰਦੇ ਜੀ ਹੁਣ ਨਹੀਂ ਕਰਾਂਗੇ ਜੀ। ਚਲੋ ਅਸੀਂ ਵਿਅਕਤੀ ਦੀ ਗੱਲ ਨਾ ਕਰੀਏ, ਜੇ ਅਸੀਂ ਰੱਬ ਜਾਂ Guru ਦੀ ਗੱਲ ਕਰੀਏ, ਅਸੀਂ ਕਿੰਨੀ ਵਾਰ ਜਾ ਕੇ ਅਸੀਂ ਜੇ ਆਪਣੇ ਨਜ਼ਰ ਝਾਤੀ ਮਾਰੀਏ, ਸਵੈ ਪੜਚੋਲ ਕਰੀਏ, ਤਾਂ ਅਸੀਂ ਇੱਕ ਵਾਰ ਨਹੀਂ ਕਿੰਨੀ ਵਾਰ ਜਾ ਕੇ ਨੱਕ ਰਗੜੇ ਹੋਣਗੇ ਕਿ ਹੁਣ ਤੋਂ ਅਸੀਂ ਬਾਅਦ ਦੁਬਾਰਾ ਇਹ ਕਦੇ ਗਲਤੀ ਨਹੀਂ ਕਰਾਂਗੇ, ਇਹ ਭੁੱਲ ਨਹੀਂ ਕਰਾਂਗੇ, ਤੂੰ ਹੁਣ ਮੁਆਫ ਕਰ ਦੇ, ਹੁਣ ਮੇਰਾ ਪਰਦਾ ਪਾ ਦੇ, ਮੈਂ ਦੁਬਾਰਾ ਜ਼ਿੰਦਗੀ ਵਿੱਚ ਇਹ ਗਲਤੀ ਨਹੀਂ ਕਰੂੰਗਾ। ਔਰ ਅਸੀਂ ਫਿਰ ਕਰਦੇ ਹਾਂ। ਪਰ ਜਦੋਂ ਅਸੀਂ ਦੂਜਿਆਂ ਦੀ ਗੱਲ ਆਉਂਦੀ ਆ, ਉਦੋਂ ਅਸੀਂ ਪਹਿਲੀ ਤੇ ਹੀ ਜਿਹੜਾ ਉਹ ਸਟਾਪ ਲਾ ਦਿੰਦੇ ਹਾਂ ਔਰ ਇਹ ਆਸ ਕਰਦੇ ਹਾਂ। ਤਾਂ ਫਿਰ ਉਹੀ ਗੱਲ ਆ ਜਾਂਦੀ ਹੈ ਕਿ ਨਿਰਭਰ ਕਰ ਰਿਹਾ ਕਿ ਗਲਤੀ ਕੌਣ ਕਰ ਰਿਹਾ ਔਰ ਕਿਹੋ ਜਿਹੀ ਗਲਤੀ ਕਰ ਰਿਹਾ, ਉਹਦਾ ਜਿਹੜਾ ਉਹ ਪ੍ਰਭਾਵ ਜਿਹੜਾ ਅਸਰ ਜਿਹੜਾ ਇਸ ਨਾਲ ਇਹੋ ਜਿਹੇ ਗਲਤ ਕਦਮ ਨਾਲ ਉਹ ਕਿਹੋ ਜਿਹਾ ਪਊਗਾ, ਉਹ ਪ੍ਰਸਥਿਤੀ ਵੀ ਜਿਹੜੀ ਆ ਉਹ ਨਿਰਣਾ ਕਰਨ ਵਿੱਚ ਸਹਾਇਕ ਹੁੰਦੀ ਆ ਕਿ ਕਿੰਨੀ ਵਾਰ ਕਰਨਾ ਜਿਹੜੀ। ਇਸ ਲਈ ਜਦੋਂ ਰੱਬ ਦੀ ਗੱਲ ਆਉਂਦੀ ਆ ਤਾਂ Gurbani ਵਿੱਚ ਜਦੋਂ ਬੜਾ ਸਪਸ਼ਟ ਸ਼ਬਦਾਂ 'ਚ ਆਖਿਆ ਕਿ ਰੱਬ ਜਿਹੜਾ ਉਹ ਸਾਡੀਆਂ ਗਲਤੀਆਂ ਨੂੰ ਮੁਆਫ ਕਰ ਦਿੰਦਾ। ਕੋਟ ਅਪਰਾਧ ਹਮਾਰੇ ਖੰਡੋ ਅਨਕ ਵਿਧੀ ਸਮਝਾਵੋ। ਕੋਟ ਸ਼ਬਦ ਵਰਤਿਆ ਆਪਾਂ ਕਰੋੜਾਂ। ਕਿਹਾ ਰੱਬ ਪਰਮਾਤਮਾ, ਰੱਬ ਹੈ ਅਕਾਲ ਪੁਰਖ, ਤੂੰ ਇੱਕ ਨਹੀਂ ਦੋ ਨਹੀਂ, ਸਾਡੀਆਂ ਕਰੋੜਾਂ ਗਲਤੀਆਂ ਭੁੱਲਾਂ ਨੂੰ ਤੂੰ ਮੁਆਫ ਹੀ ਨਹੀਂ ਕਰਦਾ, ਬਲਕਿ ਅਨਕ ਵਿਧੀ ਸਮਝਾਵੋ, ਬਲਕਿ ਸਾਨੂੰ ਫਿਰ ਕਈ ਢੰਗਾਂ ਨਾਲ, ਵਿਧੀਆਂ ਨਾਲ, ਜੁਗਤੀਆਂ ਨਾਲ ਸਮਝਾਉਂਦਾ ਵੀ ਆ। ਪਰ ਅਸੀਂ ਇਹੋ ਜਿਹੇ ਢੀਠ ਹਾਂ, ਅਗਿਆਨੀ ਹਾਂ, ਬੇਸਮਝੀ ਹਾਂ, ਸਮਝਾਂ ਕਿ ਤੇਰੇ ਵਾਰ-ਵਾਰ ਸਮਝਾਇਆਂ ਵੀ ਅਸੀਂ ਫਿਰ ਵੀ ਨਹੀਂ ਸਮਝਦੇ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਪਰ ਤੇਰਾ ਜਿਹੜਾ ਬਿਰਦ ਜਿਹੜਾ ਤੇਰਾ, ਉਹ ਤੂੰ ਫਿਰ ਵੀ ਜਿਹੜਾ ਉਹਦੀ ਹਮੇਸ਼ਾ ਪਾਲਣਾ ਕਰਦਾ, ਤੂੰ ਕਦੇ ਵੀ ਅੱਕਦਾ ਨਹੀਂ, ਥੱਕਦਾ ਨਹੀਂ। ਹਾਂ, ਜਿਹੜੀ ਅਸੀਂ ਭੁੱਲਾਂ ਕਰਦੇ ਹਾਂ, ਅਸੀਂ ਭੁੱਲਾਂ ਦੀ ਸਜ਼ਾ ਭੁਗਤਦੇ ਹਾਂ, ਇੱਕ ਵੱਖਰਾ ਜਿਹੜਾ ਇੱਕ ਖੈਰ ਪੱਖ ਆ। ਪਰ ਇੱਥੇ ਜਿਹੜੀ ਤੁਸੀਂ ਤੁਹਾਡਾ ਸਵਾਲ ਨਾਲ ਸੰਬੰਧਿਤ ਇੱਕ ਪਹਿਲੂ ਆ ਕਿ ਕੋਈ ਲਿਮਟ ਨਹੀਂ। ਅਸੀਂ ਸਾਡੇ ਭਾਈ ਵੀਰ ਸਿੰਘ ਦੇ ਜੀਵਨ 'ਚ ਇੱਕ ਬੜੀ ਪਿਆਰੀ ਘਟਨਾ ਦਾ ਜ਼ਿਕਰ ਆ ਕਿ ਅਜੇ ਉਹ ਜਦੋਂ ਛੋਟੀ ਉਮਰ ਦੇ ਸੀ, ਕਿਉਂਕਿ ਉਹਨਾਂ ਨੇ ਘਰ ਵਿੱਚ ਸਿੱਖੀ ਸੀ, ਸਿੱਖੀ ਨੂੰ ਸਮਝਣ ਵਾਲੇ ਸੀਗੇ, ਤੇ ਉਹ ਛੋਟੀ ਉਮਰ ਵਿੱਚ ਹੀ ਉਹ Guru ਗ੍ਰੰਥ ਸਾਹਿਬ ਜੀ ਦਾ ਪਾਠ ਵੀ ਕਰਨ ਲੱਗ ਪਏ ਸੀ। ਤੇ ਇੱਕ ਤਾਂ ਉਹ ਅੰਮ੍ਰਿਤਸਰ ਰਾਮਬਾਗ ਜਿਹੜਾ ਉੱਥੋਂ ਤੁਰੇ ਜਾ ਰਹੇ ਸੀ, ਤੇ ਰਾਮਬਾਗ ਦੇ ਇੱਕ ਨੁੱਕਰੇ ਥੋੜ੍ਹੀ ਲੋਕਾਂ ਦੀ ਭੀੜ ਲੱਗੀ ਹੋਈ ਸੀ, ਤੇ ਉਹ ਵੀ ਤੁਰੇ ਜਾਂਦੇ ਰੁਕ ਗਏ ਉੱਥੇ। ਤੇ ਉਹਨਾਂ ਦੇਖਿਆ ਕਿ ਪਾਦਰੀ ਜੀ ਜਿਹੜੇ ਉਹ ਲੈਕਚਰ ਦੇ ਰਹੇ ਸੀ, ਤੇ ਉਹ ਭੀੜ ਨੂੰ ਦੱਸ ਰਹੇ ਸੀ, ਦੇਖੋ ਜੀ, ਕਿਸੇ ਨੇ ਆਖਿਆ ਕਿ ਜਿਹੜਾ ਰੱਬ ਆ, ਤੁਹਾਡਾ ਇਸ਼ਟ ਆ, ਉਹ ਇੱਕ ਗੁਨਾਹ ਮਾਫ ਕਰਦਾ, ਕਿਸੇ ਨੇ ਆਖਿਆ ਦੋ ਕਰਦਾ, ਕਿਸੇ ਨੇ ਆਖਿਆ ਸੱਤ ਕਰਦਾ। ਤੇ ਕਹਿਣ ਲੱਗੇ, ਦੇਖੋ, ਇੱਕ ਇਕਲੌਤਾ ਰੱਬ ਦਾ ਬੇਟਾ ਐਸਾ ਆਇਆ ਜਿਹਨੇ ਆਖਿਆ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਸੱਤ ਨਹੀਂ, ਤੁਹਾਡੇ 70 ਗੁਨਾਹ ਮੁਆਫ ਕਰਦਾ। ਤੇ ਜਿਹੜੇ ਸੁਣਨ ਵਾਲੇ ਸੀ, ਖੈਰ ਉਹ ਬੜੇ ਪ੍ਰਭਾਵਿਤ ਹੋਏ।
ਭਾਈ ਵੀਰ ਸਿੰਘ ਜਿਹੜੇ ਆ, ਇਹ ਉਸ ਭੀੜ ਵਿੱਚ ਥੋੜ੍ਹੇ ਜਿਹੇ ਅੱਗੇ ਹੋਏ ਤੇ ਇਹ ਕਹਿਣ ਲੱਗੇ, ਪਾਦਰੀ ਨੂੰ ਸੰਬੋਧਨ ਕਰਦੇ ਆ ਕਿ ਨਹੀਂ ਪਾਦਰੀ ਜੀ, ਐਸੇ ਮਹਾਂਪੁਰਸ਼ ਵੀ ਆਏ ਆ ਇੱਥੇ ਕਿ ਜਿਨ੍ਹਾਂ ਨੇ ਗਿਣਤੀ ਨਹੀਂ ਕੀਤੀ। ਤੁਸੀਂ 70 ਦੀ ਗੱਲ ਕਰ ਰਹੇ ਹੋ, ਉਹ ਗਿਣਤੀਆਂ 'ਚ ਪਏ ਹੀ ਨਹੀਂ। ਉਹਨਾਂ ਨੇ ਆਖਿਆ ਕਿ ਅਸੀਂ ਜੇ ਲੇਖੇ ਜੋਗੇ ਵੀ ਅਸੀਂ ਲੇਖਿਆਂ ਕਿ ਬਖਸ਼ੇ ਜਾ ਹੀ ਨਹੀਂ ਸਕਦੇ, ਅਸੀਂ ਤਾਂ ਛਿਨ ਛਿਨ ਭੁੱਲਣ ਹਾਰ ਹਾਂ। ਜਿਵੇਂ Gurbani ਜਿਹੜਾ ਇੱਕ ਪਾਵਨ ਫਰਮਾਨ ਆ ਕਿ ਜੇਤਾ ਸਮੁੰਦਰ ਸਾਗਰ ਨੀਰ ਭਰਿਆ, ਤੇ ਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ ਡੁੱਬਦੇ ਪੱਥਰ ਤਾਰੇ। ਕਿ ਅਸੀਂ ਤਾਂ ਛਿਨ ਛਿਨ ਭੁੱਲਣ ਹਾਰ ਹਾਂ। ਜਦੋਂ ਪਾਦਰੀ ਨੇ ਦੇਖਿਆ ਕਿ ਛੋਟੀ ਜਿਹੀ ਉਮਰ ਦਾ ਬਾਲਕ ਜਿਹੜਾ ਉਹ ਉਹਨਾਂ ਦੀ ਗੱਲ ਨੂੰ ਟੋਕ ਕੇ ਆਖ ਰਿਹਾ ਕਿ ਨਹੀਂ, ਐਸਾ ਵੀ ਕੋਈ ਮਹਾਂਪੁਰਸ਼ ਆ ਕਿ ਜਿਹਨੇ ਆਖਿਆ ਕਿ ਇੱਕ ਨਹੀਂ, ਦੋ ਨਹੀਂ, 70 ਨਹੀਂ, ਬਲਕਿ ਗਿਣਤੀ ਕੋਈ ਨਹੀਂ ਕੀਤੀ, ਕਿ ਅਣਗਿਣਤ ਗੁਨਾਹ ਕਰਕੇ ਜਦੋਂ ਤੂੰ ਮੁੜੇ ਤੂੰ ਗੁਨਾਹ ਮੁਆਫ ਕਰ ਦਿੰਦਾ। ਤੋ ਪਾਦਰੀ ਨੂੰ ਲੱਗਾ ਵੀ ਇਹ ਛੋਟਾ ਜਿਹਾ ਬੱਚਾ, ਇਹਨੂੰ ਪਤਾ ਕੀ ਆ, ਗੱਪ ਮਾਰ ਦਿੱਤੀ ਹੈ, ਮੈਂ ਮੇਰੀ ਗੱਲ ਟੋਕ ਦਿੱਤੀ ਆ। ਤੋ ਕਹਿਣ ਲੱਗਾ ਵੀ ਬਰਖੁਰਦਾਰਾ, ਬਈ ਗੱਲ ਕਰਨੀ ਜੋ ਮਰਜ਼ੀ ਬਣਾਈ ਜਾਓ, ਆਖੀ ਜਾਓ, ਪਰ ਕੀ ਕੋਈ ਐਸਾ ਮਹਾਂਪੁਰਖ ਹੋਇਆ? ਤੋ ਆਖਣ ਲੱਗੇ ਹਾਂ ਹੋਇਆ, Guru Nanak ਹੋਇਆ। ਔਰ ਕਹਿਣ ਲੱਗਾ ਫਿਰ ਉਹਨਾਂ ਕੋਈ ਬਚਨ ਕੋਈ ਹੈ ਨਹੀਂ, ਸਾਡੇ ਤੇ ਲਿਖਤ ਹੈਗੀ ਆ, ਤੁਹਾਡੇ ਕੋਈ ਲਿਖਤ ਹੈਗੀ ਆ? ਉਹ ਕਹਿਣ ਲੱਗੇ ਬਕਾਇਦਾ ਜੀ ਉਹ ਲਿਖਤ ਹੈਗੀ ਆ। ਤਾਂ ਉਹਨਾਂ Guru ਗ੍ਰੰਥ ਸਾਹਿਬ ਦਾ ਉਸ ਸਮੇਂ ਇੱਕ ਜਿਹੜੀ ਆ ਉਹ ਪੰਕਤੀ ਪੜ੍ਹੀ ਕਿ ਲੇਖੈ ਕਤੈ ਨ ਛੂਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ Nanak ਪਾਰ ਉਤਾਰ। ਹੁਣ ਜਦੋਂ ਉਹਨਾਂ ਨੇ ਇਹ ਪੰਕਤੀ ਬੋਲੀ ਤਾਂ ਉਸ ਸਮੇਂ ਪਾਦਰੀ ਜਿਹੜਾ ਉਹ ਨਿਰੁੱਤਰ ਹੋ ਗਿਆ। ਔਰ ਕਹਿੰਦੇ ਆ ਕਿ ਉਸ ਸਮੇਂ ਉਹ ਆਪਣਾ ਬਸਤਾ ਚੁੱਕਿਆ, ਥੈਲਾ ਜਿਹੜਾ ਸੀ ਉਹ ਤੁਰਦਾ ਬਣਿਆ। ਤੋ ਗੱਲ ਕਰ ਰਹੇ ਸੀ ਆਪਾਂ ਕਿ ਜਦੋਂ ਅਸੀਂ ਰੱਬ ਤੋਂ ਅਸੀਂ ਆਸ ਕਰਦੇ ਹਾਂ ਕਿ ਰੱਬ ਜਿਹੜਾ ਉਹ ਸਾਡੇ ਗੁਨਾਹਾਂ ਨੂੰ ਜਿਹੜਾ ਉਹ ਤੋਲਦਾ ਮਾਪਦਾ ਨਹੀਂ, ਭਾਵੇਂ ਧਾਰਮਿਕ ਦੁਨੀਆ ਵਿੱਚ ਕਹਿਣਾ ਸ਼ਬਦ ਯੋਗ ਨਹੀਂ, ਪਰ ਧਰਮ ਦੇ ਨਾਂ ਤੇ ਜੋ ਕੁਝ ਪ੍ਰਚਾਰਿਆ ਗਿਆ, ਜੋ ਰੱਬ ਦਾ ਸੁਭਾਅ ਦੱਸਿਆ ਗਿਆ, ਉਹਦੇ ਵਿੱਚ ਆਮ ਤੌਰ ਤੇ ਕਈ ਤਰ੍ਹਾਂ ਦੀਆਂ ਕਥਾ ਕਹਾਣੀਆਂ ਪ੍ਰਚਲਿਤ ਆ। ਪਰ ਜਿਹੜਾ ਰੱਬ ਨਾਲ ਜੁੜਿਆ ਹੋਇਆ, ਜੋ ਰੱਬ ਦੇ ਗੁਣਾਂ ਨੂੰ, ਰੱਬ ਨਾਲ ਜੁੜਨਾ ਕੀ ਹੈ? ਰੱਬ ਦੇ ਗੁਣਾਂ ਨੂੰ ਧਾਰਨ ਕਰਨਾ, ਹੋਰ ਤੇ ਰੱਬ ਨਾਲ ਜੁੜਨਾ ਕੁਝ ਨਹੀਂ। Gurbani ਅਨੁਸਾਰ ਕਿ ਰੱਬੀ ਗੁਣਾਂ ਨੂੰ ਗੁਣ ਕਹਿ ਗੁਣੀ ਸਮਾਵਣਿਆ, ਕਿ ਰੱਬੀ ਗੁਣਾਂ ਨੂੰ ਚੇਤੇ ਕਰਕੇ ਉਹਨਾਂ ਗੁਣਾਂ ਨੂੰ ਧਾਰਨ ਕਰਨਾ ਹੀ ਸਹੀ ਅਰਥਾਂ ਵਿੱਚ ਰੱਬ ਨਾਲ ਜੁੜਨਾ। ਤੋ ਰੱਬ ਦਾ ਇੱਕ ਇਹ ਵੀ ਗੁਣ ਆ ਕਿ ਉਹ ਜਿਹੜਾ ਉਹ ਸਾਡੇ ਔਗਣਾਂ ਨੂੰ, ਭੁੱਲਾਂ ਨੂੰ ਨਹੀਂ ਚਿਤਾਰਦਾ। ਤੋ ਜਦੋਂ ਅਸੀਂ ਇਹ Gurbani ਨਾਲ ਜੁੜੇ ਹੋਵਾਂਗੇ, ਆਪਾਂ ਜੋ ਕਿ ਮੁੱਖ ਰੂਪ ਵਿੱਚ ਬਾਣੀ ਦੀ ਗੱਲ ਕਰ ਰਹੇ ਹਾਂ ਕਿ Gurbani ਦੀ ਜੀਵਨ ਜੁਗਤ ਕੀ ਆ, ਤਾਂ ਜਿਹੜਾ ਬਾਣੀ ਪੜ੍ਹਨ ਵਾਲਾ ਉਹ ਜਦੋਂ ਕਿਸੇ ਦੀ ਭੁੱਲ ਨੂੰ ਵੇਖਦਾ, ਫਿਰ ਸ਼ਬਦ ਦੁਹਰਾ ਦਈਏ ਕਿ ਇੱਥੇ ਜਿਹੜੀਆਂ ਆਮ ਸਧਾਰਨ ਗੱਲਾਂ, ਜਿਹੜੀਆਂ ਭੁੱਲਾਂ ਦੀ ਗੱਲ ਕਰ ਰਹੇ ਹਾਂ, ਗਲਤੀਆਂ ਦੀ ਕਰ ਰਹੇ ਹਾਂ, ਜਿਹੜੀ ਜਾਣੇ ਅਣਜਾਣੇ ਹੋ ਰਹੀਆਂ। ਤਾਂ ਜਦੋਂ ਇਸ ਸਮੇਂ ਦਾ ਪੜ੍ਹਦਾ ਬਾਣੀ ਵਿੱਚ ਕਿ ਭੁੱਲਣ ਵਿੱਚ ਕੀਆ ਸਭ ਕੋਈ, ਕਰਤਾ ਆਪ ਨਾ ਭੁੱਲੈ, ਕਿ ਅਸੀਂ ਸਾਰੇ ਜਿਹੜੇ ਭੁੱਲਾਂ ਕਰਨ ਵਾਲੇ ਹਾਂ, ਕੋਈ ਬੰਦਾ ਐਸਾ ਨਹੀਂ ਕਿ ਜਿਹੜਾ ਇਹ ਦਾਅਵਾ ਕਰੇ ਕਿ ਮੈਥੋਂ ਕਦੇ ਭੁੱਲ ਨਹੀਂ ਹੋਈ। ਤਾਂ ਜੇਕਰ ਅਸੀਂ ਇਸ ਤਰ੍ਹਾਂ ਵਿਸ਼ਾਲਤਾ ਜਿਹੜੀ ਆ ਉਹ Gurbani ਵਿੱਚੋਂ ਗ੍ਰਹਿਣ ਕਰਾਂਗੇ, ਫਿਰ ਅਸੀਂ ਗਿਣਤੀਆਂ ਮਿਣਤੀ ਨਹੀਂ ਕਰਾਂਗੇ ਕਿ ਜੀ ਇੰਨੀ ਵਾਰ ਨੂੰ ਸਮਝਾਇਆ, ਇਹ ਨਹੀਂ ਸਮਝਿਆ ਤੇ ਇਹਨੇ ਹੁਣ ਸਟਾਪ ਲਾ ਦਿੱਤਾ।
ਹਾਂ, ਜਿਹੜੀ ਉਹ ਗਲਤੀ ਕਰ ਰਿਹਾ, ਉਹਨੂੰ ਗਲਤੀ ਨੂੰ ਉਹਨੂੰ ਜਸਟੀਫਾਈ ਕਰਨ ਦੀ ਗੱਲ ਨਹੀਂ। ਅਸੀਂ ਸ਼ਬਦ ਵਾਰ-ਵਾਰ ਦੁਹਰਾ ਰਹੇ ਹਾਂ, ਕਿਉਂਕਿ ਸਾਡੇ ਬਹੁਤ ਸਾਰੇ ਦਰਸ਼ਕ ਇਹਨਾਂ ਬਾਅਦ ਜਦੋਂ ਮਿਲਦੇ ਆ ਤਾਂ ਉਹ ਸਵਾਲ ਉਠਾਉਂਦੇ ਆ ਇਹਨਾਂ ਪੱਖਾਂ ਨੂੰ ਲੈ ਕੇ। ਇਸ ਲਈ ਵਾਰ-ਵਾਰ ਸਾਨੂੰ ਦੁਹਰਾਉਣਾ ਪੈ ਰਿਹਾ ਕਿ ਜਿਹੜਾ ਇਹ ਪੱਖ ਵੇਖਣ ਦੀ ਲੋੜ ਆ। ਇੱਥੇ ਕਿਸੇ ਐਸੇ ਗਲਤ ਕੁਕਰਮ, ਜਿਹੜਾ ਬੰਦਾ ਗਲਤ ਕਦਮ ਉਠਾ ਕੇ ਕੋਈ ਕੁਕਰਮ ਕਰ ਰਿਹਾ, ਕੋਈ ਬੇਈਮਾਨੀ ਕਰ ਰਿਹਾ, ਹੇਰਾ ਫੇਰੀ ਕਰ ਰਿਹਾ, ਇਹ ਉਹਦਾ ਕਰਮ ਦੇ ਕੇ ਉਹਨੂੰ ਮੁਆਫ ਕਰਨ ਦੀ ਗੱਲ ਨਹੀਂ।
ਠੀਕ ਆ।
ਹਾਂ, ਜੇਕਰ ਸਧਾਰਨ ਕੋਈ ਜਿਹੜਾ ਕਿਸੇ ਦਾ ਕੋਈ ਕਾਰੋਬਾਰ ਆ, ਕੋਈ ਕਰਮਚਾਰੀ ਗਲਤੀ ਕਰ ਰਿਹਾ, ਤਾਂ ਜੇਕਰ ਉਹ ਉਹਦੇ ਤੇ ਨਿਰਭਰ ਕਰ ਰਿਹਾ ਕਿ ਉਹ ਗਲਤੀ ਕਿਹੋ ਜਿਹੀ ਕਰ ਰਿਹਾ, ਉਹ ਕਿੰਨਾ ਕੁ ਮੌਕਾ ਦੇ ਰਿਹਾ।
ਕਿਹੋ ਜਿਹੀ ਕਰ ਰਿਹਾ, ਕਿੰਨਾ ਕੁ ਦੇ
ਕਈ ਵਾਰ ਐਸੇ ਹੁੰਦੇ ਆ, ਕਈ ਵਾਰ ਇੱਕ ਵਾਰ ਦੇਣ ਨਾਲ ਬੰਦਾ ਸਮਝ ਜਾਂਦਾ। ਤਾਂ ਅਸੀਂ ਤਾਂ ਜਿਹੜੇ ਤੁਹਾਡੇ ਸਵਾਲ ਸੀਗਾ ਕਿ ਕਿਹੜਾ ਅਸੀਂ ਉਹਨਾਂ ਨੂੰ ਉਤਸ਼ਾਹ ਤਾਂ ਨਹੀਂ ਕਰ ਰਹੇ, ਇਹਦੇ ਉਤਸ਼ਾਹ ਲਈ ਗੱਲ ਨਹੀਂ, ਬਲਕਿ ਹੋ ਸਕਦਾ ਕੋਈ ਇਹਦਾ ਨਜਾਇਜ਼ ਲਾਭ ਉਠਾ ਵੀ ਲਵੇ, ਪਰ ਤੁਹਾਡਾ ਆਪਣਾ ਜਿਹੜਾ ਸੁਭਾਅ, ਤੁਸੀਂ ਆਪਣੀ ਜਿਹੜੀ ਪ੍ਰਕਿਰਤੀ ਆ ਤੁਹਾਡੀ ਆਪਣੀ ਜਿਹੜੀ ਨੇਚਰ ਆ, ਤੁਸੀਂ ਉਸ ਨੂੰ ਕਿਉਂ ਛੱਡ ਰਹੇ ਹੋ?
ਉਹ ਠੀਕ ਰਹੇ। ਠੀਕ।
ਸੁਚੇਤ ਰਹਿਣ ਦੀ ਲੋੜ ਆ, ਸਾਵਧਾਨ ਰਹਿਣ ਦੀ ਲੋੜ ਆ। ਇਸ ਤਰ੍ਹਾਂ ਜਦੋਂ Guru ਸਾਹਿਬ ਬਾਣੀ ਵੀ ਕਹਿੰਦੇ ਆ ਕਿ ਲੋਭੀ ਕਾ ਵਿਸਾਹ ਨਾ ਕੀਜੈ, ਜੇ ਕਾ ਭਾਰ ਵਸਾਏ, ਉਹ ਸੁਚੇਤ ਕਰ ਰਹੇ ਆ, ਉਹ ਲਕੀਰ ਨਹੀਂ ਖਿੱਚ ਰਹੇ, ਬਲਕਿ ਸੁਚੇਤ ਕਰ ਰਹੇ ਵੀ ਸਾਵਧਾਨ ਰਹਿਣ ਦੀ ਲੋੜ ਆ। ਪਰ ਐਸਾ ਨਹੀਂ ਕਿ ਜੇ ਐਸਾ ਮੈਨੂੰ ਕਿਸੇ ਮੁਸ਼ਕਲ ਵਿੱਚ ਆ, ਕਠਿਨਾਈ ਵਿੱਚ ਆ, ਤਾਂ ਤੁਸੀਂ ਆਖੋ ਨਹੀਂ ਭਾਈ ਇਹ ਤਾਂ ਬੰਦਾ ਇੱਦਾਂ ਦਾ ਨਹੀਂ, ਮੈਂ ਇਹਦੀ ਸਹਾਇਤਾ ਨਹੀਂ ਕਰਨੀ। ਤੋ ਇਸ ਲਈ ਬਾਣੀ ਦਾ ਜਿਹੜੇ ਇਹ ਪੱਖ ਜਿਹੜੇ ਆ, ਇਹ ਸਾਨੂੰ ਧਿਆਨ ਵੀ ਰੱਖਣ ਦੀ ਲੋੜ ਆ ਜੀ।
ਇਹ ਠੀਕ ਹੈ। ਨਹੀਂ, ਹੁਣ ਇਹਦੇ ਚੋਂ ਇੱਕ ਸਵਾਲ ਤੁਸੀਂ ਵੈਸੇ ਥੋੜ੍ਹਾ ਜਿਹਾ ਟੱਚ ਵੀ ਕੀਤਾ ਕਿ ਕੀ ਅਣਡਿੱਠ ਕਰਨਾ ਤੇ ਮਾਫ ਕਰਨਾ।
ਜੀ।
ਮੈਂ ਬਰੀਫਲੀ ਜਿਹਾ, ਕਿਉਂਕਿ ਟਾਈਮ ਸਾਡੇ ਕੋਲ ਥੋੜ੍ਹਾ ਰਹਿ ਗਿਆ ਸੀ, ਮੇਬੀ ਇਸ ਦੇ ਉੱਤੇ ਪੂਰਾ ਸੈਸ਼ਨ ਕਰੀਏ ਬਾਅਦ ਵਿੱਚ, ਉਹਨੂੰ ਬਰੀਫਲੀ ਜਿਹਾ ਟੱਚ ਕਰਨਾ। ਤੇ ਦੂਸਰੀ ਚੀਜ਼ ਜਿਹੜੀ ਹੈ ਕਿ ਕਿਹੜੀਆਂ ਕੋਈ ਕਿਧਰੇ ਅਸੀਂ ਕੋਈ ਕੰਡੀਸ਼ਨ ਤਾਂ ਨਹੀਂ ਲਾਣੇ ਦਿੰਦੇ ਕਿ ਅਣਡਿੱਠ ਕਰਨ ਲਈ ਸਾਨੂੰ ਇਹ ਕੰਡੀਸ਼ਨ ਲੱਗਣਗੀਆਂ ਜਾਂ ਤੂੰ ਇਹ ਕਰੇਗਾ ਤਾਂ ਤੇਰਾ ਅਣਡਿੱਠ ਕਰਦੇ ਆ।
ਹਾਂ, ਦੇਖੋ, ਬੜਾ ਵਧੀਆ ਸਵਾਲ ਤੁਸੀਂ ਉਠਾਇਆ ਕਿ ਜਿਹੜਾ ਅਸੀਂ ਕੰਡੀਸ਼ਨ ਲਾ ਦਿੰਦੇ ਆ, ਇਹ ਅਕਸਰ ਹੁੰਦਾ, ਇਹ ਸੌਦਾਬਾਜ਼ੀ ਹੁੰਦੀ ਆ।
ਹਾਂ,
ਉਹ ਫਿਰ ਕੀ ਆ ਕਿ ਬੰਦੇ ਦਾ ਸ਼ੋਸ਼ਣ ਕੀਤਾ ਜਾਂਦਾ ਕਿ ਮੰਨ ਲਓ ਤੁਹਾਡੀ ਕਮਜ਼ੋਰੀ ਮੇਰੇ ਹੱਥ ਆ ਗਈ, ਮੈਨੂੰ ਪਤਾ ਲੱਗ ਗਿਆ, ਮੈਂ ਤੁਹਾਨੂੰ ਦੱਸੂਗਾ, ਪਰ ਕਹੂੰਗਾ ਮੈਂ ਦੱਸਦਾ ਨਹੀਂ ਕਿਸੇ ਨੂੰ ਨਹੀਂ, ਪਰ ਇਹਦੇ ਬਦਲੇ ਮੈਨੂੰ ਕੁਛ ਚਾਹੀਦਾ, ਤੁਹਾਨੂੰ ਹਮੇਸ਼ਾ ਲਈ ਜਿਹੜਾ ਉਹ ਮੈਂ ਆਪਣੀ ਮੁੱਠੀ ਬੰਦ ਕਰ ਲੂੰਗਾ ਕਿ ਤੁਹਾਨੂੰ ਜੋ ਮਨਾਉਣਾ ਚਾਹਾਂ, ਬੁਲਾਉਣਾ ਚਾਹਾਂ, ਕਰਾਉਣਾ ਚਾਹਾਂ, ਤੁਹਾਨੂੰ ਮੈਨੂੰ ਕਰਨਾ ਪਊਗਾ।
ਠੀਕ। ਮੈਨੂੰ ਠੀਕ।
ਕਿ ਤੁਹਾਡੇ ਡਰ ਬੈਠਾ ਹੋਇਆ ਕਿ ਭਾਈ ਜੇ ਕਿਸੇ ਨੇ ਦੱਸ ਦਿੱਤਾ ਤਾਂ ਮੇਰੀ ਬਦਨਾਮੀ ਹੋਊਗੀ, ਕੋਈ ਐਸੀ ਗੱਲਾਂ ਗਲਤੀਆਂ ਹੁੰਦੀਆਂ, ਤੇ ਉਹ ਜਿਹੜੀ ਉਸ ਤੋਂ ਦੇਖ ਕੇ ਅਣਡਿੱਠ ਕਰਨਾ ਨਹੀਂ, ਉਹ ਤਾਂ ਬੇਈਮਾਨੀ ਆ।
ਹਾਂ, ਓਕੇ।
ਉਹ ਤੇ ਤੁਹਾਡਾ ਜਿਹੜਾ ਇੱਕ ਕਿਰਦਾਰ ਦੀ ਪ੍ਰਦਰਸ਼ਨੀ ਕਰ ਰਿਹਾ ਕਿ ਤੁਸੀਂ ਕਿਹੋ ਜਿਹੇ ਇਨਸਾਨ ਹੋ, ਇਹ ਘਟੀਆ ਤਰ੍ਹਾਂ ਦੇ ਇਨਸਾਨ ਹੋ ਜਿਹੜੇ ਕਿਸੇ ਮਜਬੂਰੀ ਦਾ ਲਾਭ ਉਠਾ ਰਹੇ ਹੋ। ਹਾਂ, ਜਿਹੜੀ ਗੱਲ ਜਿਹੜੀ ਆ ਖਿਮਾ ਦੀ ਗੱਲ ਜਿਹੜੀ ਆ, ਖਿਮਾ ਤੇ ਦੇਖ ਕੇ ਅਣਡਿੱਠ ਕਰਨਾ ਜਿਹੜਾ ਇਹ ਥੋੜ੍ਹਾ ਜਿਹਾ ਇੱਕ ਹੁੰਦੇ ਹੋਏ ਵੀ ਇਹਨਾਂ 'ਚ ਇੱਕ ਵੱਖਰਾਪਨ ਆ। ਖਿਮਾ ਦਾ ਜ਼ਿਆਦਾਤਰ ਜਿਹੜਾ ਸੰਬੰਧ ਆ ਉਹ ਜਿਹੜਾ ਇੱਕ ਪਹਿਲੂ ਆ ਕਿ ਜੋ ਤੁਸੀਂ ਮੰਨ ਲਓ ਮੇਰੇ ਨਾਲ ਜ਼ਿਆਦਤੀ ਕੀਤੀ ਆ, ਉਹ ਮੇਰੇ ਤੇ ਨਿਰਭਰ ਕਰਦਾ ਕਿ ਮੈਂ ਉਹਨੂੰ ਮੁਆਫ ਕਰਾਂ ਜਾਂ ਨਾ ਕਰਾਂ। ਜਿਹੜੇ ਕਿ ਤੁਸੀਂ ਮੈਨੂੰ ਨੁਕਸਾਨ ਪਹੁੰਚਾਇਆ, ਚਾਹੇ ਉਹ ਆਪਣੇ ਐਕਸ਼ਨ ਰਾਹੀਂ ਜਾਂ ਆਪਣੇ ਬੋਲਾਂ ਰਾਹੀਂ ਜਾਂ ਕਿਸੇ ਹੋਰ ਤਰ੍ਹਾਂ ਨਾਲ ਢੰਗ ਨਾਲ, ਉਹਦੇ ਨਾਲ ਕੀ ਹੈ, ਤੁਸੀਂ ਮੈਨੂੰ ਨੁਕਸਾਨ ਪਹੁੰਚਾਇਆ, ਮੈਨੂੰ ਠੇਸ ਪਹੁੰਚੀ ਆ, ਉਹ ਮੇਰੇ ਨਾਲ ਸੰਬੰਧਿਤ ਆ।
ਠੀਕ, ਹਾਂਜੀ,
ਮਤਲਬ ਇੱਕ ਪਹਿਲੂ ਆ, ਆਪਾਂ ਖੈਰ ਇਹਦਾ ਵੱਖਰਾ ਕਰਾਂਗੇ, ਉਦੋਂ ਵੱਖਰੇ ਪਹਿਲੂ ਵਿਚਾਰਾਂਗੇ।
ਵੱਖਰਾ ਕਰਾਂਗੇ। ਹਾਂਜੀ, ਵੱਖਰਾ,
ਪਰ ਦੇਖ ਕੇ ਅਣਡਿੱਠ ਕਰਨਾ ਜ਼ਰੂਰੀ ਨਹੀਂ ਕਿ ਮੈਨੂੰ ਕੋਈ ਨੁਕਸਾਨ ਨਹੀਂ ਉਹਦੇ ਨਾਲ। ਤੁਸੀਂ ਜੇ ਕੋਈ ਗਲਤੀ ਕੀਤੀ ਆ, ਭੁੱਲ ਕੀਤੀ ਆ, ਉਹਦੇ ਨਾਲ ਮੇਰਾ ਕੋਈ ਸੰਬੰਧ ਨਹੀਂ, ਮੈਨੂੰ ਕੋਈ ਨੁਕਸਾਨ ਨਹੀਂ ਹੋਇਆ, ਨਾ ਕਿਸੇ ਦੂਸਰੇ ਦਾ ਨੁਕਸਾਨ ਆ।
ਹਾਂ,
ਪਰ ਇਹ ਆ ਵੀ ਜੇ ਮੈਂ ਉਹਨੂੰ ਰੌਲਾ ਪਾਉਣਾ, ਭੰਡਦਾ, ਚਾਰ ਬੰਦਿਆਂ ਨੂੰ ਦੱਸਦਾ, ਉਹਦੇ ਨਾਲ ਕਿ ਤੁਹਾਡੇ ਜਿਹੜੇ ਜੀਵਨ ਵਿੱਚ ਕਈ ਤਰ੍ਹਾਂ ਮੁਸ਼ਕਲਾਂ ਆਈ, ਤੁਹਾਡੀ ਹਾਸੋਹੀਣੀ ਹੋ ਸਕਦੀ ਆ, ਤੁਹਾਡਾ ਮਜ਼ਾਕ ਬਣ ਸਕਦਾ।
ਠੀਕ
ਇਸ ਲਈ ਜਿਹੜਾ ਉਹ ਥੋੜ੍ਹੀ ਜਿਹੀ ਜਿਹੜੀ ਆ ਉਹ ਸਮਾਨਤਾ ਹੁੰਦਿਆਂ ਹੋਇਆਂ ਵੀ ਇੱਕ ਵੱਖਰਾ ਰਾਹ ਫੜ ਲੈਂਦੇ ਆ, ਉਹ ਕਿ ਨਿੱਝ ਨਾਲ ਹੋ ਜਾਂਦੀ ਆ।
ਠੀਕ
ਇਹਦਾ ਕੋਈ ਜ਼ਰੂਰੀ ਨਹੀਂ ਕਿ ਤੁਹਾਡਾ ਨਿੱਝ ਨਾਲ ਸੰਬੰਧ ਆ ਕੋਈ। ਠੀਕ।
ਠੀਕ ਹੈ। ਤੁਸੀਂ ਬੜੇ ਵਧੀਆ ਤਰੀਕੇ ਨਾਲ ਸਾਰਾ ਸਮਝਾਇਆ ਕਿ ਇਹਦੇ ਵਿੱਚੋਂ ਦੇਖ ਕੇ ਅਣਡਿੱਠ ਕਿਹੜੀ ਕਿਹੜੀ ਗੱਲ ਹੁੰਦੀ ਹੈ। ਬੜੇ ਅਸੀਂ ਕੁਐਸਚਨਸ ਜਿਹੜੇ ਸਾਡੇ ਸਰੋਤਿਆਂ ਨੇ ਦੱਸੇ ਕਿ ਬਈ ਕਿਸ ਤਰੀਕੇ ਨਾਲ ਕਿਧਰੇ ਉਤਸ਼ਾਹਿਤ ਤਾਂ ਨਹੀਂ ਹੋ ਜਾਂਦਾ ਜੇ ਨਾ ਦਸੀਏ, ਜਾਂ ਫੋਰਗਿਵਨੈਸ ਕਿੱਦਾਂ ਆਉਂਦੀ ਹੈ, ਜਾਂ ਉਹਨੂੰ ਦੇਖ ਕੇ ਕੰਡੀਸ਼ਨਸ ਤਾਂ ਨਹੀਂ ਲਾਣੀਆਂ, ਜਾਂ ਕਿਸ ਤਰੀਕੇ ਨਾਲ ਉਹਨੂੰ ਸੁਧਾਰ ਕਰਨਾ। ਇਹ ਸਾਰੀਆਂ ਗੱਲਾਂ ਅਸੀਂ ਅੱਜ ਕੀਤੀਆਂ, ਉਹ ਬੇਸਡ ਔਨ ਦੇਖ ਕੇ ਅਣਡਿੱਠ ਕਰਨ ਦੇ ਉੱਤੇ ਸਾਰਾ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਕਿਹਾ ਸਾਰਿਆਂ ਨੂੰ ਇਹ ਸਾਡੀ ਵੀਡੀਓ ਪਸੰਦ ਆਏਗੀ। ਇਹਨੂੰ ਅੱਗੇ ਪਾਸ ਔਨ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰਿਆ ਕਰੋ। ਭਾਈ ਸਾਹਿਬ, ਤੁਹਾਨੂੰ ਵੀ ਤੇ ਸਾਰੇ ਦੇਖਣ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।